ਪੰਜਾਬ ਦਾ ਵੈਦਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਬਾਰੇ ਦੀ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਕੰਨੀ ਜਲਦੀ ਇੱਕ ਬੱਦਲਵਾਈ ਜਿਹੜੀ ਆ ਆਪਾਂ ਨੂੰ ਐਂਟਰ ਹੁੰਦੀ ਹੋਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਪੰਜਾਬ ਦੇ ਵਿੱਚ ਆਉਣ ਵਾਲੀ ਡੇਢ ਘੰਟੇ ਤੱਕ ਜਾਂ ਇੱਕ ਘੰਟੇ ਦੇ ਤੱਕ ਆਪਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਐਂਟਰ ਹੁੰਦੀ ਹੋਈ ਦੇਖਣ ਨੂੰ ਮਿਲੇਗੀ, ਜਿਸ ਕਾਰਨ ਅੱਜ ਰਾਤ ਨੂੰ ਪੰਜਾਬ ਦੇ ਵਿੱਚ ਜਿਹੜਾ ਬੱਦਲਵਾਈ ਦਾ ਮਾਹੌਲ ਆ ਉਹ ਬਣਿਆ ਰਹੇਗਾ। ਰਾਤ ਨੂੰ ਮੀਂਹ ਦੀ ਛਰਾਟੇ ਜਿਹੜੇ ਨੇ ਆਪਾਂ ਨੂੰ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ 'ਤੇ ਦੇਖਣ ਨੂੰ ਮਿਲ ਸਕਦੇ ਨੇ। ਹਲਕੀ ਫੁਲਕੀ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਬਣਨ ਦੇ ਜਿਹੜੇ ਅਸਾਰ ਨੇ ਬਣੇ ਹੋਏ ਨੇ। ਅਤੇ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜਾ ਕਿੰਨਾ ਕੁ ਗਿਆ ਸੀਗਾ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਲਗਭਗ ਚਾਲੀ ਡਿਗਰੀ ਟੈਂਪਰੇਚਰ ਜਿਹੜਾ ਪੰਜਾਬ ਦੇ ਵਿੱਚ ਜਾਣ ਲੱਗ ਗਿਆ ਹੈ। ਕਾਫੀ ਜ਼ਿਆਦਾ ਗਰਮੀ ਜਿਹੜੀ ਹੈ ਪੰਜਾਬ ਦੇ ਵਿੱਚ ਆਪਾਂ ਨੂੰ ਆਹ ਦੋ ਤਿੰਨ ਦਿਨਾਂ ਤੋਂ ਦੇਖਣ ਨੂੰ ਮਿਲ ਰਹੀ ਹੈ। ਗਰਮ ਹਵਾਵਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਾਕੀ ਕੱਲ੍ਹ ਦਾ ਟੈਂਪਰੇਚਰ ਜਿਹੜਾ ਕੱਲ੍ਹ ਆਪਾਂ ਨੂੰ ਚਾਲੀ ਡਿਗਰੀ ਟੈਂਪਰੇਚਰ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਗੱਲਬਾਤ ਕਰੀਏ ਵੀ ਟੈਂਪਰੇਚਰ ਸਭ ਤੋਂ ਵੱਧ ਕਿੰਨੇ ਸਮੇਂ ਦੇ ਵਿੱਚ ਹੁੰਦਾ ਹੈ, ਤਾਂ ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਟੈਂਪਰੇਚਰ ਆ ਲਗਭਗ ਚਾਲੀ ਡਿਗਰੀ ਤੱਕ ਹੁੰਦਾ ਪੰਜਾਬ ਦਾ। ਇਸ ਤੋਂ ਬਾਅਦ ਪੰਜ ਵਜੇ ਤੋਂ ਬਾਅਦ ਟੈਂਪਰੇਚਰ ਜਿਹੜਾ ਪੰਜਾਬ ਦਾ ਘਟਣ ਲੱਗ ਜਾਂਦਾ ਹੈ। ਫਿਲਹਾਲ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।